ਜੈ ਸ਼੍ਰੀ ਰਾਮ, ਸਤਿ ਸ੍ਰੀ ਅਕਾਲ ਸਾਥੀ ਪਿਆਰਿਓ, ਤੁਹਾਡਾ ਸਵਾਗਤ ਹੈ ਆਪਣੇ Jaggi Motovlog YouTube channel ਤੇ। ਤੇ ਅੱਜ ਦਾ ਵਲੌਗ ਆਪਾਂ ਆਪਣੇ ਬਾਗਲ ਦਾ ਬਣਾਉਣ ਲੱਗ ਰਹੇ ਹਾਂ ਤੇ ਪਹੁੰਚਦੇ ਹਾਂ ਆਪਾਂ ਬਾਗਲ ਦੇ ਵਿੱਚ। ਆ ਜਾਓ, ਜਿੱਥੇ ਬਾਗਲ ਦੇ ਵਿੱਚ ਲੱਗਿਆ ਹੋਇਆ ਤਾਲਾ ਤੇ ਇਹ ਆਪਣਾ ਸੰਦ ਹੈ, ਯੰਤਰ, ਜਿਹਨੂੰ ਯੰਤਰ ਕਿਹਾ ਜਾਂਦਾ ਹੈ, ਗੁੱਡ ਗਡਾਈ ਕਰਨ ਵਾਲਾ ਯੰਤਰ। ਤੇ ਖੋਲ੍ਹਦੇ ਹਾਂ ਤਾਲਾ, ਲੈ ਕੇ ਭਗਵਾਨ ਦਾ ਨਾਮ। ਜੈ ਗਣੇਸ਼, ਜੈ ਗਣੇਸ਼, ਜੈ ਗਣੇਸ਼ ਦੇਵਾ, ਮਾਤਾ ਜਨਕੀ ਪਾਰਵਤੀ, ਪਿਤਾ ਮਹਾਦੇਵਾ। ਹੇ ਭਗਵਾਨ, ਸਭ ਤੇ ਕਿਰਪਾ ਬਣਾਈ ਰੱਖੀਂ, ਸਭ ਨੂੰ ਅੰਨ ਧਨ ਗਿਆਨ ਪ੍ਰਦਾਨ ਕਰੀਂ, ਸਭ ਨੂੰ ਸੁੱਖ ਸ਼ਾਂਤੀ ਖੁਸ਼ੀਆਂ ਦੇਵੀਂ ਅਤੇ ਦੁੱਖ ਤਕਲੀਫ ਦੇ ਵਿੱਚ ਲੰਘਣ ਦਾ ਬਲ ਬਖਸ਼ੀਂ। ਤੇ ਸਾਹਮਣੇ ਤੁਸੀਂ ਦੇਖ ਰਹੇ ਹੋ, ਆਪਾਂ ਆਪਣੀ ਸਬਜ਼ੀ ਵਾਲੀ ਬਾੜੀ ਦੇ ਵਿੱਚ ਐਂਟਰ ਹੋ ਚੁੱਕੇ ਹਾਂ। ਤੇ ਸਾਹਮਣੇ ਜੋ ਕਿ ਮੂਲੀਆਂ ਐਨ ਆਪਦੇ ਯੋਬਨ ਤੇ ਨੇ ਤੇ ਹੁਣ ਐਨ ਤਿਆਰ ਹੋ ਚੁੱਕੀਆਂ ਨੇ ਮੂਲੀਆਂ। ਤੁਹਾਨੂੰ ਦਿਖਾਵਾਂਗੇ ਮੂਲੀਆਂ। ਤੇ ਇਹ ਆਪਾਂ ਕੱਦੂਆਂ ਤੋਰੀਆਂ ਦੀਆਂ ਵੇਲਾਂ ਲਾਈਆਂ ਸੀ, ਜੋ ਕਿ ਕੁਝ ਕੁ ਤਾਂ ਹੋ ਗਈਆਂ, ਕੁਝ ਕੁ ਠੰਡ ਦੇ ਕਾਰਨ ਬਿਮਾਰ ਹੋ ਗਈਆਂ। ਤੇ ਸਾਹਮਣੇ ਤੁਸੀਂ ਦੇਖ ਰਹੇ ਹੋ ਜੋ ਕਿ ਕੱਦੂਆਂ ਦੀ ਵੇਲ ਦਾ ਪੇਡਾ ਹੈ ਜੀ। ਇਹ ਕੱਦੂਆਂ ਦੀ ਵੇਲ ਉੱਗ ਚੁੱਕੀ ਆ, ਤੁਸੀਂ ਦੇਖ ਰਹੇ ਹੋ ਅੱਗੇ ਕੱਦੂਆਂ ਦੀਆਂ ਵੇਲਾਂ ਉੱਗ ਰਹੀਆਂ ਨੇ। ਤੇ ਠੰਡ ਵੀ ਬਹੁਤ ਪੈ ਰਹੀ ਹੈ। ਆਹ ਦੋ ਕਿਆਰੀਆਂ ਤੇ ਕੱਦੂਆਂ ਦੀਆਂ ਵੇਲਾਂ ਨੇ। ਇਹ ਤੇ ਸਾਹਮਣੇ ਤੁਸੀਂ ਮਿਰਚਾਂ ਦੇਖ ਰਹੇ ਹੋ, ਜੋ ਕਿ ਪਾਲਾ ਮੰਨ ਗਈਆਂ ਮਿਰਚਾਂ। ਇਹ ਪਾਲਾ ਮੰਨਣ ਕਰਕੇ ਥੋੜ੍ਹਾ ਜਿਹਾ ਢਕੀਆਂ ਨਹੀਂ ਹੈਗੀਆਂ। ਨਾ ਢਕੀਆਂ ਦੇ ਹੋਣ ਦੇ ਕਾਰਨ, ਕਿਉਂਕਿ ਆਪਾਂ ਵੀ ਇਹਨਾਂ ਨੂੰ ਐਂ ਦੇਖਦੇ ਸੀ ਵੀ ਐਤਕੀ ਮੱਚ ਲੈਣ ਦੇ ਇਹਨਾਂ ਨੂੰ, ਬਾੜੀ ਏ ਸਮਾਰਨੀ ਹੈ ਐਤਕੀ। ਤੇ ਵੇਲਾਂ ਵੀ ਉੱਗ ਰਹੀਆਂ ਨੇ, ਆਹ ਤੁਸੀਂ ਦੇਖ ਰਹੇ ਹੋ, ਜੋ ਕਿ ਇਹ ਤੋਰੀਆਂ ਦੀ ਵੇਲ ਹੈ ਬਾਈ, ਤੋਰੀਆਂ ਦੇਖ ਰਹੇ ਹੋ ਨਾਲ ਦੀ ਨਾਲ। ਤੋਰੀਆਂ ਦੀਆਂ ਵੇਲਾਂ ਵੱਖ ਵੱਖ ਉੱਗ ਰਹੀਆਂ ਨੇ। ਤੇ ਇਹ ਮਿਰਚਾਂ ਕੋਰੇ ਦੇ ਕਾਰਨ ਮੱਚਣੀਆਂ ਸ਼ੁਰੂ ਹੋ ਗਈਆਂ, ਕਿਉਂਕਿ ਚੀਜ਼ ਹੁੰਦੀ ਤਾਂ ਦਿਖਾਈ ਹੈ, ਆਪਾਂ ਮੱਚਦੀ ਵੀ ਦਿਖਾਵਾਂਗੇ। ਸਾਰੀਆਂ ਵੇਲਾਂ ਹੁਣ ਭੱਬਲ ਭੂਸੀਆਂ ਜਿਹੀਆਂ ਹੋ ਗਈਆਂ।
ਸਿਸਟਮ ਜਿਹਾ ਹਿੱਲ ਗਿਆ ਇਹਨਾਂ ਦਾ। ਆ ਜਾਓ, ਅੱਗੇ ਲੈ ਕੇ ਚੱਲਾਂਗੇ, ਤੁਹਾਨੂੰ ਦਿਖਾਵਾਂਗੇ। ਇਹ ਤੁਸੀਂ ਦੇਖ ਰਹੇ ਹੋ ਆਪਣਾ ਮੇਥਾ, ਜੋ ਕਿ ਕਿਆਰੀਆਂ ਦੇ ਵਿੱਚ ਗੁੱਡ ਗਡਈਆ ਕਰਕੇ ਮੇਥਾ ਇੱਕ ਗਿੱਠ ਦਾ ਪੂਰਾ ਮੇਥਾ ਹੋ ਰਿਹਾ ਜੀ। ਇਹਨੂੰ ਆਪਾਂ ਇਦੋਂ ਪਹਿਲਾਂ ਦੋ ਚਾਰ ਵਾਰੀ ਮੇਥੇ ਦੀਆਂ ਰੋਟੀਆਂ ਵੀ ਪਕਾ ਚੁੱਕੇ ਹਾਂ ਤੇ ਦੋ ਚਾਰ ਵਾਰੀ ਇਹਨੂੰ ਸਾਗ 'ਚ ਵੀ ਪਾ ਚੁੱਕੇ ਹਾਂ। ਇਹ ਮੇਥੇ ਦੀ ਕਿਆਰੀ, ਉਧਰ ਵੱਢਿਆ ਹੋਇਆ, ਜੋ ਕਿ ਆਪਾਂ ਦਾਤੀ ਨਾਲ ਕੁਤਰਿਆ ਹੋਇਆ ਤੀ ਜੀ, ਤੇ ਉਸ ਤੋਂ ਬਾਅਦ ਉਹ ਦੂਰੀ ਵਾਰ ਆਪਾਂ ਨੇ ਗਡਾਈ ਕਰਤੀ, ਉਹ ਹਰਾ ਭਰਾ ਵੀ ਹੋਣ ਜਾ ਰਿਹਾ। ਆ ਜਾਓ ਅੱਗੇ। ਇਹ ਦੇਖ ਰਹੇ ਹੋ ਤੁਸੀਂ ਪਾਲਕ, ਜਿੱਥੇ ਮਿੱਤਰੋ ਇਹ ਪਾਲਕ ਹੋਇਆ, ਇੱਥੇ ਬਹੁਤ ਹੀ ਜ਼ਿਆਦਾ ਵੱਡੀ ਵੱਡੀ ਬੂਈ ਤੀ, ਜੋ ਕਿ ਆਪਾਂ ਤੁਹਾਨੂੰ ਪਿਛਲੀਆਂ ਵੀਡੀਓ ਦੇ ਵਿੱਚ ਵੀ ਦਿਖਾਇਆ ਸੀ। ਬਹੁਤ ਹੀ ਜ਼ਿਆਦਾ ਇਹ ਥਾਂ ਦਾ ਗੰਦਮੰਦ ਹੋਇਆ ਹੋਇਆ ਤੀ, ਤਾਂ ਇਸ ਦੇ ਵਿੱਚ ਟਰਾਲੀਆਂ ਪਾ ਕੇ ਆਪਾਂ ਨੇ ਆਪਦੇ ਬਾਗਲ ਦੇ ਵਿੱਚ ਇਹਨੂੰ ਥਾਂ ਸਮਾਰ ਕੇ ਮਿੱਟੀ ਪਾ ਕੇ ਪਾਲਕ ਸਬਜ਼ੀ ਭਾਜੀ ਲਾਈ ਸੀ। ਤੇ ਸਵੇਰੇ ਬੱਸ, ਸਿੱਧੂ ਬੱਸ ਜਾ ਰਹੀ ਹੈ ਆਪਦਾ ਅਲਾਰਮ ਮਾਰਦੀ ਹੋਈ, ਤੇ ਇਹ ਪਾਲਕ ਵੀ ਹੋਇਆ। ਤੁਸੀਂ ਦੇਖ ਰਹੇ ਹੋ ਪਿੱਛੇ ਮੇਥਾ ਤੀ, ਇਹ ਪਾਲਕ ਹੈ ਜੀ, ਜੋ ਕਿ ਇਹ ਵੀ ਪੂਰੀ ਗਿੱਠ, ਡੇਢ ਗਿੱਠ ਦਾ ਹੋ ਚੁੱਕਿਆ ਹੈ। ਤੇ ਇਸ ਨੂੰ ਵੀ ਆਪਾਂ ਕਈ ਗੇਲਾਂ ਵੱਢ ਕੇ ਸਾਗ ਵੀ ਬਣਾ ਲਿਆ ਤੇ ਇਹਦੀ ਪਾਲਕ ਦੀ ਆਲੂ ਤੇ ਪਾਲਕ ਦੀ ਆਪਾਂ ਭੁੱਜੀ ਵੀ ਬਣਾ ਲਈ। ਤੇ ਇਹ ਆਪਾਂ ਪਹਿਲਾਂ ਕੁਤਰਿਆ ਸੀ, ਦਾਤੀ ਨਾਲ ਵੱਢਿਆ ਹੋਇਆ, ਤੇ ਬਾਅਦ ਦੇ ਵਿੱਚ ਇਹ ਵੀ ਦੂਰੀ ਵਾਰ ਫੁਟਾਰ ਕਰ ਰਿਹਾ ਜੀ। ਆਹ ਤੁਸੀਂ ਦੇਖ ਰਹੇ ਹੋ, ਕੱਟਿਆ ਹੋਇਆ ਵੀ ਨਾਲ ਦੀ ਨਾਲ ਫੁਟਾਰ ਕਰ ਰਿਹਾ। ਇਹ ਆਪਣਾ ਪਾਲਕ ਹੈ ਜੀ। ਆਜੋ ਅੱਗੇ। ਇਹ ਦੇਖ ਰਹੇ ਹੋ ਆਪਣਾ ਧਨੀਆ, ਜੋ ਕਿ ਆਪਾਂ ਇੱਕ ਖਾਲੀ ਬਣਾਈ ਤੀ ਪਾਣੀ ਲੰਘਾਉਣ ਵਾਸਤੇ, ਉਹਦੇ ਕਿਨਾਰਿਆਂ ਦੇ ਉੱਪਰ ਆਪਾਂ ਨੇ ਧਨੀਆ ਬੀਜਿਆ ਸੀ, ਜੋ ਕਿ ਹੁਣ ਉਹ ਆਪਣੇ ਪੱਤੇ ਕੱਢਣ ਤੇ ਤਿਆਰ ਹੋ ਚੁੱਕਿਆ ਹੈ। ਤੇ ਇਹ ਆਪਣੇ ਪਿਆਜ਼ ਨੇ ਜੀ, ਹਰੇ ਗੰਢੇ, ਹਰੇ ਗੰਢਿਆਂ ਦੀ ਚਟਣੀ ਬਣਾਇਆ ਕਰਾਂਗੇ। ਤੇ ਇਹ ਗੰਢੇ ਆਪਣੇ ਵਧੀਆ ਹੋ ਰਹੇ ਨੇ ਤੇ ਇਹਨਾਂ ਦੀ ਆਪਾਂ ਗੁੱਡ ਗਡਾਈ ਵੀ ਇਹ ਤੋਂ ਪਹਿਲਾਂ ਤਿੰਨ ਗੇਲਾਂ ਕਰ ਚੁੱਕੇ ਹਾਂ। ਤੇ ਇਹ ਤੋਂ ਬਾਅਦ ਜਦੋਂ ਇਹ ਧੁੱਪਾਂ, ਮੌਸਮ 'ਚ ਤਬਦੀਲੀ ਆ ਗਈ, ਵਧੀਆ ਮੌਸਮ, ਕੋਸਾ ਨਿੱਘਾ ਹੋਣ ਲੱਗ ਗਿਆ, ਤਾਂ ਗੰਢਿਆਂ ਨੇ ਉਦੋਂ ਫਟਾਰ ਕਰਨੀ ਹੈ। ਤੇ ਇਹ ਆਪਣੇ ਪਿਆਜ਼ ਦੀ ਪਨੀਰੀ ਹੈ ਜੀ। ਆ ਜਾਓ ਅੱਗੇ। ਲੈ ਵੀ ਸਾਥੀ ਪਿਆਰਿਓ, ਇਹ ਤੁਸੀਂ ਦੇਖ ਰਹੇ ਹੋ ਗੇਤਾ ਜਾਂ ਪਛੇਤਾ, ਸੱਚ ਸੌਰੀ, ਪਛੇਤਾ ਧਨੀਆ ਬੀਜਿਆ ਸੀ ਆਪਾਂ ਨੇ ਕਿਆਰੀ ਬਣਾ ਕੇ, ਤੇ ਇਹ ਪਛੇਤਾ ਧਨੀਆ ਵੀ ਬਹੁਤ ਵਧੀਆ ਹੋ ਰਿਹਾ। ਆ ਜਾਓ ਅੱਗੇ। ਲੈ ਵੀ ਸਾਥੀ ਪਿਆਰਿਓ, ਤੁਸੀਂ ਦੇਖ ਰਹੇ ਹੋ ਇੱਥੇ ਵੀ ਆਪਾਂ ਕਿਆਰੀ ਬਣਾ ਕੇ ਬੇਲਾਂ ਬੀਜੀਆਂ ਸੀ, ਜੋ ਕਿ ਬੇਲਾਂ ਬਹੁਤ ਹੀ ਵਧੀਆ ਹੋ ਰਹੀਆਂ ਨੇ। ਤੁਸੀਂ ਦੇਖ ਰਹੇ ਹੋ ਇਹ ਬੇਲਾਂ, ਤੇ ਉੱਥੇ ਆਪਾਂ ਗੱਠ ਗੋਭੀ ਲਾਈ ਤੀ ਇੱਕ ਕਿਆਰੀ ਤੇ, ਇਹ ਤੁਸੀਂ ਗੱਠ ਗੋਭੀ ਦੇਖ ਰਹੇ ਹੋ। ਲੈ ਵੀ ਕਿਸਾਨ ਵੀਰੋ, ਇਹ ਤੁਸੀਂ ਦੇਖ ਰਹੇ ਹੋ ਆਪਣੀ ਬੰਦ ਗੋਭੀ ਤੇ ਫੁੱਲ ਗੋਭੀ, ਜੋ ਕਿ ਥੋੜ੍ਹੀ ਜਿਹੀ ਲਾਈ ਸੀ ਤਾਂ ਹੌਲੀ ਹੌਲੀ ਠੰਡ ਨੂੰ ਦੇ ਵਿੱਚ ਦੀ ਹੁੰਦੀ ਹੋਈ, ਠੰਡ ਨੂੰ ਪਾਰ ਕਰਦੀ ਹੋਈ ਗੋਭੀ ਆਪਦੀ ਹੁਣ ਕਰੇ ਨੇ ਇਹਨਾਂ ਨੇ ਰੱਬ ਕਣੀ ਫੁੱਲ ਜੇ। ਤੇ ਇਹ ਗੋਭੀ, ਗੱਠ ਗੋਭੀ, ਬੰਦ ਗੋਭੀ, ਫੁੱਲ ਗੋਭੀ, ਤੇ ਉੱਧਰ ਬਤਾਊਂ ਨੇ, ਲਾਲ ਟਮਾਟਰ ਨੇ, ਤੇ ਇਹ ਆਪਣੀ ਫੁਲਵਾੜੀ ਹੈ ਸਾਥੀਓ। ਤੇ ਵੀਡੀਓ ਨੂੰ ਜ਼ਰੂਰ, ਇਹ ਆਪਾਂ ਨੇ ਇਲਾਹਾਬਾਦੀ ਅਮਰੂਦ ਹੈ, ਜੋ ਕਿ ਹਾਲਾ ਠੰਡ ਦੇ ਵਿੱਚ ਉੱਥੇ ਗੱਡਿਆ ਜਿਹਾ ਖੜਿਆ, ਉੱਗਣ ਦੀ ਤਿਆਰੀ ਨਹੀਂ ਕਰੀ। ਤੇ ਵੀਡੀਓ ਨੂੰ ਜ਼ਰੂਰ ਲਾਈਕ ਸ਼ੇਅਰ ਕਰ ਦਿਆ ਕਰੋ ਆਪਣੀ ਕਮੈਂਟਾਂ ਰਾਹੀਂ, ਜੋ ਤੁਸੀਂ ਮਾਣ ਦੇ ਰਹੇ ਹੋ ਸਾਰਿਆਂ ਦਾ ਧੰਨਵਾਦ। ਹਰ ਇੱਕ ਵੀਡੀਓ ਨੂੰ ਲਾਈਕ ਸ਼ੇਅਰ ਕਰਦੇ ਰਿਹਾ ਕਰੋ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਤੁਹਾਨੂੰ ਹੋਰ ਵੀ ਵਧੀਆ ਵਧੀਆ ਵੀਡੀਓ ਦਿਖਾਵਾਂਗੇ ਜੀ। ਧੰਨਵਾਦ ਸਾਥੀਓ। ਲੈ ਵੀ ਪਿਆਰਿਓ, ਇਹ ਤੁਸੀਂ ਦੇਖ ਰਹੇ ਹੋ ਮੇਥਾ, ਜੋ ਕਿ ਆਪਾਂ ਨੇ ਪਛੇਤਾ ਮੇਥਾ ਬੀਜਿਆ। ਇਹ ਵੀ ਉੱਗ ਰਿਹਾ ਬਹੁਤ ਵਧੀਆ, ਕਿਉਂਕਿ ਦੋ ਗੋਲੀਆਂ ਤੇ ਆਪਾਂ ਨੇ ਮੇਥਾ ਇਹ ਬੀਜਿਆ ਸੀ। ਇਹ ਮੇਥਾ ਹੋ ਰਿਹਾ ਜੀ। ਤੇ ਇਹ ਆਪਣੀ ਸਾਰੀ ਫੁਲਵਾੜੀ ਹੈ ਜੋ ਕਿ ਤੁਹਾਨੂੰ ਦਿਖਾ ਰਿਹਾ। ਇਹ ਆ ਜਾਓ ਅੱਗੇ ਗੋਭੀ 'ਚ। ਲੈ ਵੀ ਪਿਆਰੇ ਸਾਥੀਓ, ਆਪਾਂ ਪਹਿਲੀ ਵੇਲ ਪੱਟਾਂਗੇ ਮੂਲੀ, ਜੋ ਆਪਾਂ ਨੇ ਮੂਲੀਆਂ ਬੀਜੀਆਂ ਸੀ ਆਪਣੇ ਬਾਗਲ ਦੇ ਵਿੱਚ। ਅੱਜ ਭਗਵਾਨ ਦੇ ਨਾਂ ਦੀ ਆਪਾਂ ਸੱਚੇ ਪਾਤਸ਼ਾਹ ਨੂੰ ਕਰਕੇ ਯਾਦ ਪਹਿਲੀ ਜੋ ਕਿ ਮੂਲੀ ਹੈ ਨਾ, ਆਪਾਂ ਭਗਵਾਨ ਦੇ ਨਾਂ ਦੀ ਪੱਟ ਰਹੇ ਹਾਂ। ਇਹ ਸਾਹਮਣੇ ਤੁਸੀਂ ਦੇਖ ਰਹੇ ਹੋ। ਆਪਾਂ ਨਾਲੇ ਪਹਿਲੀ ਮੂਲੀ ਦੇਖਾਂਗੇ ਕਿੰਨੀ ਕੁ ਪੈ ਰਹੀਆਂ ਨੇ, ਕੈ ਫੁੱਟ ਦੀਆਂ ਹੋ ਰਹੀਆਂ ਨੇ, ਕਿ ਛੋਟੀਆਂ ਨੇ ਕਿ ਵੱਡੀਆਂ ਨੇ। ਕਮੈਂਟ ਰਾਹੀਂ ਜ਼ਰੂਰ ਦੱਸ ਦਿਓ ਕਿ ਇਹਨਾਂ ਨੂੰ ਆਪਾਂ ਪੱਟਣੀਆਂ ਸ਼ੁਰੂ ਕਰ ਦਈਏ ਕਿ ਥੋੜ੍ਹਾ ਜਿਹਾ ਹੋਰ ਰਹਿ ਜਾਣ ਦਿਓ ਸਾਥੀ ਪਿਆਰਿਓ। ਹੇ ਭਗਵਾਨ! ਲੈ ਵੀ, ਇਹ ਮੂਲੀ ਪੱਟੀ ਆਪਾਂ ਨੇ, ਕਿਉਂਕਿ ਇੱਕ ਨਾਲ ਦੋ ਆ ਗਈਆਂ, ਜੋੜਾ ਆ ਗਿਆ, ਜੋੜਾ, ਤਿੰਨ ਆ ਗਏ। ਇਹ ਮੂਲੀ ਬਹੁਤ ਵਧੀਆ ਤਿਆਰ ਹੋ ਰਹੀ ਹੈ ਬਾਈ। 1.5 ਗਿੱਠ ਦੇ ਕਰੀਬ ਇਹ ਮੂਲੀ ਪੈ ਚੁੱਕੀ ਹੈ ਤੇ ਅੱਗੇ ਅੱਗੇ ਜੋ ਦਿਨ ਅੱਗੇ ਪੈਂਦੇ ਜਾਣਗੇ ਤਾਂ ਮੂਲੀ ਆਪਣਾ ਸਰੀਰ ਵਧਾਉਂਦੀ ਜਾਵੇਗੀ। ਇਹ ਦੇਖ ਰਹੇ ਹੋ ਮੂਲੀ, ਕਿਉਂਕਿ ਇਹ ਘਰ ਦੀ ਮੂਲੀ ਆ ਬਾਈ, ਕਿਸੇ ਵੀ ਬਿਨਾਂ ਰੇਹ ਸਪਰੇਅ ਤੋਂ ਤਿਆਰ ਕੀਤੀਆਂ ਹੋਈਆਂ ਇਹ ਮੂਲੀਆਂ ਨੇ ਬਾਈ। ਕੋਈ ਇਹ ਤੇ ਸਪਰੇਅ ਨਹੀਂ ਕਰੀ, ਕੋਈ ਇਹ 'ਚ ਰੇਹ ਨਹੀਂ ਪਾਈ ਹੈਗੀ। ਜਮਾਂ ਐਨ ਦੇਸੀ ਖਾਦ ਤੋਂ ਇਹ ਮੂਲੀਆਂ ਤਿਆਰ ਕਰੀਆਂ ਨੇ, ਜਮਾਂ ਐਨ ਸਿੱਧੀਆਂ। ਬੀਜ ਜ਼ਰੂਰ ਹਾਈਬ੍ਰਿਡ ਸੀ, ਇਹ ਆਪਾਂ ਮੰਨਣ ਨੂੰ ਤਿਆਰ ਹਾਂ, ਬੀਜ ਹਾਈਬ੍ਰਿਡ ਸੀ। ਤੇ ਅੱਗੇ ਅੱਗੇ ਕਿਉਂਕਿ ਮੂਲੀ ਤੁਸੀਂ ਦੇਖ ਰਹੇ ਹੋ ਹੋਰ ਵੀ ਵਧਣਾ ਸ਼ੁਰੂ ਹੋ ਰਹੀ ਸੀ। ਆਹ ਦੇਖ ਲਓ, ਵੈਸੇ ਤਾਂ ਇਹ 2 ਗਿੱਠਾਂ ਦੀ ਹੋ ਰਹੀ ਹੈ, ਕੁਝ ਹੀ ਦਿਨ ਹੋਏ ਨੇ ਲਾਈਆਂ ਨੂੰ, ਐਨ ਤਿਆਰ ਹੋ ਰਹੀਆਂ ਨੇ। ਤੇ ਇਹ ਮੂਲੀ ਨੂੰ ਆਪਾਂ ਐਂ ਲਾ ਦਿੰਦੇ ਹਾਂ। ਤੁਸੀਂ ਦੱਸ ਦਿਓ ਵੀ ਇਹ ਸੁੱਕ ਜੂਗੀ ਕਿ ਵਧ ਜੂਗੀ, ਕਿਉਂਕਿ ਵਧੀਆ ਮੂਲੀ ਰੱਖ ਲਈ। ਦੂਜੀ ਮੂਲੀ ਆਪਾਂ ਇਸ ਤਰ੍ਹਾਂ ਹੋਰ ਨਹੀਂ, ਜੇ ਕੋਈ ਸਿੰਗਰਾ ਮੀਂਗਰਾ ਬਣ ਜੂਗਾ ਕੋਈ, ਜੇ ਨਾ ਹੋਊ। ਇਹ ਇਸ ਤਰ੍ਹਾਂ ਹੀ ਲਾਤੀ ਬਈ ਆਪਾਂ। ਲਓ ਵੀ ਸਾਥੀਓ, ਮੂਲੀਆਂ ਆਪਾਂ ਪੱਟਣੀਆਂ ਸ਼ੁਰੂ ਕਰਤੀਆਂ। ਹੁਣ ਲਾਵਾਂਗੇ ਸਬਜ਼ੀ ਨਾਲ ਸਲਾਦ ਮੂਲੀ ਦਾ ਜੀ। ਧੰਨਵਾਦ ਵੀ ਸਾਥੀਓ।